ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਹੈਪੀ ਦੇ ਕੋਲ। ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਜਿਹੜੇ ਪਸ਼ੂ ਆ ਤਿੰਨ ਤੁਹਾਨੂੰ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ। ਇੱਕ ਮੱਝ ਆ ਜਿਹੜੀ ਦੋਸਤੋ ਉਹ ਦਿਖਾਵਾਂਗੇ ਤੇ ਦੋ ਵਹਿੜਾਂ ਹੋਣਗੀਆਂ। ਤੇ ਰੇਟ ਭਾਅ ਪੜਤਾ ਕੀ ਹੈ ਦੋਸਤੋ ਵੀਡੀਓ ਦੇ ਵਿੱਚ ਪੂਰਾ ਦੱਸਾਂਗੇ ਆਪਾਂ, ਤੇ ਵੀਡੀਓ ਨੂੰ ਜਿਹੜਾ ਦੋਸਤੋ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ। ਅੱਜ 28 ਮਈ ਨੂੰ ਆਪਾਂ ਦੋਸਤੋ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਮਾਰਨਿੰਗ ਦਾ ਸਮਾਂ ਹੈਗਾ ਦੋਸਤੋ 10:30 ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਹੈਪੀ ਦੇ ਨਾਲ, ਪੁੱਛਦੇ ਹਾਂ ਅੱਜ ਇਹਨਾਂ ਪਸ਼ੂਆਂ ਦੀ ਕੀ ਡਿਟੇਲ ਆ। ਸੋ ਪਸ਼ੂ ਜਿਹੜਾ ਵੀ ਤਾਂ ਦੋਸਤੋ ਤੁਹਾਨੂੰ ਪਸੰਦ ਆਊਗਾ ਉਹਦੀ ਚਵਾਈ ਆ, ਘਰ ਵਿਜ਼ਿਟ ਕਰਕੇ ਜਿਹੜਾ ਪਸ਼ੂ ਸੋਇਆ ਹੋਇਆ ਉਹਦੀ ਚਵਾਈ ਕਰ ਸਕਦੇ ਹੋ, ਜਿਹੜਾ ਪਸ਼ੂ ਗੱਭਣਾ ਦੋਸਤੋ ਨੂੰ ਤਿੱਪ ਕੇ ਤਸੱਲੀ ਕਰ ਸਕਦੇ ਹੋ। ਤੇ ਆਜੋ ਲੈਨੇ ਆ ਇਨਫੋਰਮੇਸ਼ਨ, ਪੁੱਛਦੇ ਆ ਵੀਰ ਹੈਪੀ ਤੋਂ। ਸਭ ਤੋਂ ਪਹਿਲਾਂ ਵੀਰੇ ਹੈਪੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਕਾਇਮ ਹੈ?
ਠੀਕ ਠਾਕ ਜੀ, ਤੁਸੀਂ ਸੁਣਾਓ?
ਠੀਕ ਆ, ਤੇ ਹੈਪੀ ਭਰਾ ਅੱਜ ਪਸ਼ੂ ਤਿੰਨ ਵਿਕਾਊ ਆ।
ਹਾਂ, ਚੜ੍ਹਦੀ ਕਲਾ। ਤਿੰਨ ਆ, ਇੱਕ ਨਾਲ ਗਿਫਟ ਦੇਣਾ, ਕੱਟਾ ਆਪਾਂ ਵੇਚਣਾ ਇੱਕ ਕੱਟਾ ਨੀਲੀ ਦਾ ਵੀਰਾ।
ਅੱਛਾ, ਇੱਕ ਨਾਲ ਕੱਟਾ। ਕੱਟੇ ਦੀ ਕੀਮਤ ਲਾਉਂਗਾ, ਗਿਫਟ ਕਾਹਦਾ ਹੋਊਗਾ?
ਨਹੀਂ ਨਹੀਂ, ਕੀਮਤ ਲਵਾਂਗੇ ਤੇ ਉਹ ਗਿਫਟ ਹੋਣਾ ਤੁਹਾਨੂੰ ਨਾਲ ਦੇ ਦੇਣਾਂਗੇ ਤੇ।
ਹਾਂ ਨਾ, ਅਸਲ ਹੋਣਾ ਵੀ ਜਿਵੇਂ ਚਾਹ ਪੱਤੀ ਦੇ ਨਾਲ ਦੋ ਸਾਬਣਦਾਨੀਆਂ, ਹੈਂ, ਉਹ ਨਹੀਂ ਕੰਮ ਵੀ ਕੱਟੇ ਦੀ ਕੀਮਤ ਵੀ ਹੋਊਗੀ ਕੋਈ।
ਹਾਂ, ਨਹੀਂ ਨਹੀਂ, ਹਾਂ ਹਾਂ, ਹਾਂਜੀ।
ਤੇ ਹੈਪੀ ਭਾਈ ਅੱਜ ਤਿੰਨ ਪਸ਼ੂ ਆ, ਤਿੰਨ ਦੋ ਵਹਿੜਾਂ, ਇੱਕ ਮੱਝ ਆ ਗਈ।
ਤਿੰਨ ਪਸ਼ੂ ਹੈ ਆਪਣੇ ਕੋਲ, ਦੋ ਵੈੜਾਂ, ਇੱਕ ਮੱਝ।
ਕੀ ਇਨਫੋਰਮੇਸ਼ਨ ਮੱਝ ਦੀ ਪਹਿਲਾਂ ਇੱਧਰੋਂ ਸ਼ੁਰੂ ਕਰ ਲਾ।
ਮੱਝ ਦੀ ਡਿਟੇਲ ਦੱਸ ਦਿੰਦੇ ਸੰਧੂ ਸਾਹਿਬ ਜੀ।
ਹਾਂ,
ਇਹਦਾ 1 ਮਹੀਨਾ ਦੇ 5 ਦਿਨ ਪਏ ਸੂਣ ਚ, 5 ਦਿਨਾਂ ਬਾਅਦ ਪਿੰਡੋਂ ਮੈਂ ਲਈ ਆ।
ਇੱਕ ਮਹੀਨਾ ਤੇ 5 ਦਿਨ ਸਮਾਂ ਪਿਆ। ਅੱਛਾ,
ਤੁਹਾਡੀ ਵੀਡੀਓ ਤੇ ਮੈਂ ਪਾਈ ਵੀ, ਇੱਕ ਬੰਦੇ ਨੇ 1000 ਰੁਪਿਆ ਸਾਈ ਵੀ ਪਾਈ ਸੀ।
ਹਾਂ
20 ਤਰੀਕ ਨੂੰ ਵੀਡੀਓ ਕੱਢ ਕੇ ਵੇਖ ਲਿਓ। ਔਰ ਉਹ ਬੰਦੇ ਨੇ 1000 ਰੁਪਿਆ ਸਾਈ ਪਾ ਕੇ ਮੁੜ ਕੇ ਫੋਨ ਨਹੀਂ ਚੁੱਕਿਆ।
ਹਾਂ ਹਾਂ, ਅੱਛਾ,
ਮਲੇਰਕੋਟਲੇ ਦਾ ਬੰਦਾ ਸੀ, ਦੱਸ ਵੀ ਦੇਵਾਂਗੇ। ਉਹਨੇ 1000 ਰੁਪਿਆ ਸਾਈ ਪਾ ਕੇ ਮੁੜ ਕੇ ਫੋਨ ਨਹੀਂ ਚੁੱਕਿਆ ਆਪਣਾ।
ਹੂੰ
ਵੀਰ ਮੇਰਾ ਡੰਗਰ ਉਹ ਜਿੰਨੇ ਡੰਗਰ ਲੈਣਾ ਸਾਈ ਉਹ ਪਾਓ,
ਹੂੰ।
ਕਿਉਂਕਿ 1000 ਰੁਪਏ ਦੇ ਡੰਗਰ ਰੋਕ ਕੇ ਅਗਲਾ ਡੰਗਰ ਰੱਖ ਦਿੰਦਾ, ਉਹ ਫਾਇਦਾ ਕੋਈ ਨਹੀਂ ਜੋ।
ਉਹ ਫਿਰ ਤੁਸੀਂ ਤਾਂ ਕਿਆ ਮੰਨ ਲਿਆ ਹੋਊਗਾ ਨਾ ਵੀ ਚਲੋ ਉਹਨੇ ਭਾਈ ਖਰੀਦਿਆ ਪਸ਼ੂ,
ਸਾਈ ਪਾਤੀ ਭਾਈ ਸੰਧੂ ਸਾਹਿਬ ਵੀ ਮੇਰੇ ਅਗਲੇ ਦਿਨ ਮੈਨੂੰ ਕਹਿ ਤਾ ਅਗਲੇ ਦਿਨ ਖੜੂੰਗਾ।
ਫਿਰ ਹੋਰਾਂ ਨੂੰ ਵੀ ਨਾ ਕਰਨੀ ਪੈਂਦੀ ਹੈ।
ਹੋਰਾਂ ਨੂੰ ਵੀ ਨਾ ਕਰਨੀ ਪਈ, ਫੋਨ ਬਥੇਰਾ ਆਇਆ ਨਹੀਂ ਆਇਆ ਨਹੀਂ, ਪਰ ਉਹਨੂੰ ਕਹਿੰਦਾ ਜੇ ਅਗਲਾ ਲੈਣ ਆਵੇ ਤਾਂ ਮੈਂ ਤੈਨੂੰ ਸਾਈ ਪਾਈ, ਤੂੰ ਮੇਰੀ ਮੈਂ ਕਾਹਤੋਂ ਵੇਚ, ਫਿਰ ਆਪ ਝੂਠੇ ਪਈਦਾ।
ਹਾਂ, ਫਿਰ ਆਪ ਝੂਠੇ ਪੈ ਜਾਣਾ ਸੀਗਾ।
ਤੇ ਪਰ ਉਹਨੇ ਮੁੜ ਕੇ ਫੋਨ ਨਹੀਂ ਚੁੱਕਿਆ, ਆਪਾਂ ਮਾੜੇ ਬੜੇ ਫੋਨ ਲਾਏ ਉਹਨੇ।
ਠੀਕ ਆ। ਲਓ ਵੀ ਭਰਾਵੋ, ਇਹ ਮੱਝ ਆ ਵੀਰ ਹੈਪੀ ਦੇ ਕੋਲ, ਇੱਕ ਮਹੀਨਾ ਤੇ 5 ਦਿਨ, ਘੱਟੋ ਘੱਟ ਵੀ 35 ਦਿਨ ਹਜੇ ਕੱਚੀ ਆ ਬਾਈ।
ਬਾਕੀ ਮੈਂ ਨਹੀਂ ਵਿਕਣੋ ਦੀ, ਮੈਂ ਕੀ ਵੇਚ ਜੂ ਹੁਣ ਕੀ ਆ। ਭਾਜੀ ਪਿੰਡੋਂ ਮੈਂ ਲਈ ਆ, ਜਿਹੜਾ ਵੀ ਵੀਰ ਆਊ ਆਪਾਂ ਇੱਥੇ ਉਹਨਾਂ ਦੇ ਮਾਲਕਾਂ ਦੇ ਘਰੇ ਲੈ ਚੱਲਾਂਗੇ।
ਹੈਪੀ 35 ਦਿਨ ਹੀ ਹੈ ਨਾ, 35 ਦੇ ਕੋਈ 40 ਨਾ ਹੋਵੇ, 35 ਤੇ 36 ਹੋਵੇ ਨਾ 37 ਨੇ ਗੱਲ ਵੱਖਰੀ ਆ।
ਨਹੀਂ ਸਾਨੂੰ 4-5 ਦਿਨ ਉੱਤੇ ਮੈਂ ਲੈ ਸਕਦੀ, 40 ਦਿਨ ਮੰਨ ਲਓ ਕਿ ਰਾਜੀ ਆ, ਪਲੀ ਆ ਮੈਂ।
ਆਹੋ,
ਇਹ ਨਹੀਂ ਵੀ ਦੱਸੂਗਾ 40 ਦੇ ਭਾਵੇਂ 3 ਮਹੀਨੇ ਲੈ ਜਾਓ, ਕੰਮ ਨਹੀਂਗਾ।
ਹਾਂ, ਇਹ ਨਾ ਵਿੱਚ ਹੈ ਨਾ ਵੀ ਡੇਢ ਮਹੀਨਾ ਦੱਸ ਕੇ ਤੇ ਲੈ ਜੇ 3 ਮਹੀਨੇ, ਤੇ ਡੇਢ ਮਹੀਨੇ ਦਾ ਜਿਹੜਾ ਦੋਸਤੋ ਸਮਾਂ ਪਿਆ ਸੂਣ ਦੇ ਵਿੱਚ, ਡੇਢ ਮਹੀਨਾ ਤੁਸੀਂ ਮੰਨ ਲਓ 40 ਦਿਨ ਮੰਨ ਲਓ, ਕਿਉਂਕਿ ਪਸ਼ੂ 35 ਕੁ ਦਿਨ, 35 ਤੇ 40 ਦਿਨ ਲੈ ਕੇ ਜਾ ਸਕਦਾ।
ਨਹੀਂ ਨਹੀਂ ਨਹੀਂ, ਪਲੀ ਆ ਮੈਂ ਨਾ
ਠੀਕ ਹੈ।
ਲੈ ਠੰਡੀ ਸੀ ਬਰੇਲ।
ਤੇ ਆਹ ਜਿਹੜਾ ਥਣ ਲੇਵਾ ਤੁਸੀਂ ਵੇਖੋ, ਹਜੇ ਤਾਂ ਦੋਸਤੋ ਡਰਾਈ ਆ, ਹਜੇ ਤਾਂ ਨੇੜੇ ਜਾ ਕੇ ਲਾਹੇ ਪਊਗੀ ਤੇ ਲੇਵਾ ਜਿਹੜਾ ਬਿਲਕੁਲ ਨੇੜੇ 'ਚ ਬਣਾਉਣਾ ਇਸ ਮੱਝ ਨੇ। ਠੀਕ ਆ। ਤੇ ਆਹ ਥਣ ਥੁਣ
ਪਲੀ ਪੁਲੀ ਸੰਧੂ ਸਾਹਿਬ ਵੇਖ ਲਓ ਕਿੰਨੀ
ਤੇ ਪਲੀ ਪੁਲੀ ਆ ਤੁਸੀਂ ਵੇਖ ਸਕਦੇ ਹੋ ਦੋਸਤੋ, ਪੇਟ ਪੂਟ ਭਾਰਾ ਪੇਟ ਆ ਤੇ ਆਹ ਪਿੱਠ ਪੁੱਠਾ ਜੇ ਤੇ ਪਤਲੀ ਚਮੜੀ ਆ, ਠੀਕ ਆ। ਤੇ ਮੂੰਹ ਮੱਥਾ ਫੇਸ ਕੁਆਲਿਟੀ ਆ ਸਿੰਗੀ ਸੁੰਗੀ, ਠੀਕ ਹੈ।
ਚੌਂਡੀ ਦੇ ਵੇਲੋ ਕਾਗਜ਼ ਕਰ ਗਈ ਤੇਰੀ ਤੋਂ ਲਈ ਆ ਠੰਡੀ ਸੀਲ, ਇਹਨੇ ਵੀ ਸ਼ੂਕਰ ਕੋਈ ਦਾ ਮੱਝਾਂ ਸੁੱਧ ਕਰੀਓ ਵੇਖ ਲਓ।
ਠੀਕ ਹੈ ਜੀ। ਬਾਕੀ ਸੂਆ ਤੀਜਾ ਸੂਣਾ ਜੀ।
ਤੀਜਾ ਸੂਆ ਸੂਣਾ ਵਾਲਾ ਦੰਦ ਵੀ ਉਹਨੇ ਚੈੱਕ ਕਰਾਤੇ ਜਾਂਦੇ
ਆ ਦੰਦ ਵੀ ਵੇਖ ਲਓ ਮੇਰਾ ਵੀਰ, ਕੋਈ ਹਿੱਲਦਾ ਨਹੀਂਗਾ ਤੇ ਬਿਲਕੁਲ।
ਵੇਖ ਲਓ, ਆਪ ਹੀ ਚੈੱਕ ਕਰਾ ਦੇ ਜੋ ਮੈਂ ਨੇ।
ਆਹ ਵੇਖੋ ਜੀ, ਗਾਲੇ ਪਈ ਹੈ ਤੇ ਦੰਦ ਮੇਰਾ ਵੀਰ ਵੇਖ ਲਓ, ਕਿਸੇ ਤਰ੍ਹਾਂ ਦਾ ਕੋਈ ਭੁਲੇਖਾ ਨਾ ਰਵੇ। ਦੋਸਤੋ ਇੱਕ ਜ਼ਰੂਰ ਗੱਲ ਆ ਨੋਟ ਕਰ ਲਿਆ ਕਰੋ, ਕੋਈ ਨਾ ਕੋਈ ਆਪਣਾ ਸੁਝਾਅ ਵੀ ਹੁੰਦਾ ਭੈਣ ਭਰਾਵਾਂ ਨੂੰ। ਪਸ਼ੂ ਜਿਹੜਾ ਕੋਈ ਪੰਜਵੇਂ, ਛੇਵੇਂ, ਸੱਤਵੇਂ, ਅੱਠਵੇਂ ਸੂਬੇ ਜਾਂ 10ਵੇਂ ਸੂਬੇ ਤੋਂ ਬਾਹਰ ਆ, ਦੰਦੋਂ ਚੈੱਕ ਕਰ ਲਿਆ ਕਰੋ। ਜੇ ਕੋਈ ਤੀਜੇ ਸੂਬੇ ਕਹਿੰਦਾ, ਚੌਥੇ ਕਹਿੰਦਾ ਤੇ ਨਾ ਲਿਆ ਕਰੋ, ਦੰਦ ਮੂੰਹ 'ਚ ਹੁੰਦੇ ਨਹੀਂਗੇ ਤੇ ਬਾਅਦ ਵਿੱਚ।
ਸਹੀ ਗੱਲ ਸੰਧੂ ਸਾਹਿਬ, ਪਹਿਲਾਂ ਤਾਂ ਡਿੱਗਿਆ ਹੀ ਆਪ ਵੇਖਿਆ ਆਪਦੇ ਅੱਖੀਂ।
ਆਹੋ
ਪਹਿਲਾਂ ਝੋਟੀ ਤੈਨੂੰ ਲਈ ਤਾਂ ਦੰਦ ਹੀ ਮੂੰਹ 'ਚ ਕੋਈ ਨਾ ਤੈਨੂੰ ਵਹਿੜ ਲਈ ਪਹਿਲਾਂ।
ਹਾਂ,
ਹੁਣ ਜਿਹਨੂੰ ਪਹਿਲਾਂ ਜਿਹਦਾ ਪਹਿਲਾਂ ਦੰਦ ਵੇਖੀ ਤੇ ਜਾ ਕੇ ਫਿਰ ਡੰਗਰ ਲਈਦਾ ਵਾ।
ਨਹੀਂ ਜੀ ਨਹੀਂ, ਆਪਦੀ ਸਮਝ ਹਰ ਇੱਕ ਨੂੰ ਵਰਤਣੀ ਚਾਹੀਦੀ ਆ।
ਬਸ
ਹੈਪੀ ਵੀਰੇ ਇੱਕ ਮੁੱਲ ਦੱਸ ਦੇ, ਬਾਅਦ ਖੋਲ ਕੇ ਤੋਰੀਏ ਇਹਨੂੰ।
ਸੰਧੂ ਸਾਹਿਬ ਜਿਹੜਾ ਲੈ ਜਾਣਾ ਨਾ 60,000 ਚ ਪਹੁੰਚ ਕਰਦੇ ਮੈਂ ਤੇ ਪਹੁੰਚ ਕਰ ਦਿਆਂਗੇ।
ਹਾਂ, 60,000 ਚ, ਠੀਕ ਆ।
ਹਾਂਜੀ,
ਬਾਕੀ ਅੱਗੋਂ ਪੁੱਛਣ ਦੇ ਮੁਤਾਬਕ ਵੀ ਕਰੈਕਟ ਇੰਨੇ ਕੁ ਦੇਣੀ ਨਾ, 35 ਤੋਂ 40।
ਇਹ ਇੰਨੇ ਦਿਨ ਪਏ ਸੰਧੂ, ਆਪਾਂ ਕਹਿ ਵੀ ਸਕਦੇ ਫਲਾਣੇ ਥਾਂ ਲਈ ਆ, ਆਪਾਂ ਪਿੰਡੋਂ ਮੈਂ ਲਈ ਆ, ਇੱਥੇ ਕੋਈ ਵੀਰ ਆਏ ਆਪਾਂ ਮਾਲਕਾਂ ਦੇ ਘਰੇ ਲੈ ਚੱਲਾਂਗੇ ਇਹਨੂੰ।
ਬਸ ਠੀਕ ਆ ਜੀ।
ਹਾਂਜੀ,
ਖੁੱਲ ਕੇ ਵੀਰ ਦਿਖਾਈਏ। ਤੇ 35 ਤੋਂ 40 ਦਿਨ ਦਾ ਜਿਹੜਾ ਸਮਾਂ ਲੈ ਕੇ ਜਾਊਗੀ, ਠੀਕ ਆ।
ਚੋਣ ਭੂਲ ਛਿੱਟਾ ਥਾਣ ਵੱਧ ਕਰੂੰਗੀ ਸੰਧੂ ਸਾਹਿਬ, ਮੈਂ ਚੋਈ ਜਾਣਾ ਆਪਦੇ ਹੱਥੀਂ, ਆਪਦੇ ਹੱਥੀਂ ਮੈਂ ਚੋਂਦਾ ਰਿਹਾ ਵਾਂ।
ਹਾਂ ਹਾਂ,
ਉਹ ਭਾਊ ਜਿਹੜਾ ਢਿੱਲਾ ਹੈਗਾ ਤੇ ਪੂਰਾ ਹੋ ਗਿਆ ਸੀ, ਪਹੁੰਚ ਹੋ ਜੂਗੀ।
ਇਹ 60,000 ਦੇ ਵਿੱਚ ਪਹੁੰਚ, 60,000 ਦੇ ਵਿੱਚ ਪਹੁੰਚ ਹੋ ਜੂਗੀ ਭਰਾਵੋ, ਆਲ ਪੰਜਾਬ ਦੇ ਵਿੱਚ, ਠੀਕ ਆ। ਘਰ ਤੱਕ ਡਿਲੀਵਰੀ ਆ। ਬਾਕੀ ਥਣ ਤਿੱਪਣ ਦੀ ਤੁਹਾਡੀ ਜ਼ਿੰਮੇਵਾਰੀ ਆ।
ਸੰਧੂ ਮੈਂ ਕੱਚੀ ਕੱਚੀ ਆ, ਕੱਚੀ ਮੈਂ ਤੇ 60-65 ਹਜ਼ਾਰ ਦੀ ਮੈਂ ਨਹੀਂ ਕੋਈ ਦਿੰਦਾ।
ਬਿਲਕੁਲ। ਬਾਕੀ ਥਣ ਤਿੱਪਣ ਦੀ ਤੁਹਾਡੀ ਜ਼ਿੰਮੇਵਾਰੀ ਆ, ਠੀਕ ਆ ਜੀ।
ਵੇਖ ਲਓ ਕਿੱਡੀ ਮੈਂ ਵਾ,
ਆਪਦਾ ਥਣ ਤਿੱਪ ਕੇ ਤਸੱਲੀ ਨਾਲ ਜ਼ਰੂਰ ਲੈ ਜਿਓ। ਆਹ ਦੇਖੋ ਤੇ ਪਿੱਠ ਪੁੱਠਾ ਵੇਖੋ ਦੋਸਤੋ, ਰਾਜੀ ਆ, ਠੀਕ ਆ। ਮੱਝ ਭਾਵੇਂ ਬੇਸ਼ੱਕ ਤੁਸੀਂ ਮੀਡੀਅਮ ਹਾਈਟ ਦੇ ਵਿੱਚ ਕਾਊਂਟ ਕਰ ਲਓ, ਮੰਨ ਲਓ, ਭਾਰਾ ਪੇਟ, ਆਹ ਫੇਸ ਕੁਆਲਿਟੀ, ਸਿੰਗਾ ਸੁੰਗਾ ਦੀ ਬਣਤਰ ਦੇਖੋ, ਆਹ ਮੂੰਹ ਮੱਥਾ ਦੇਖੋ ਜੀ, ਠੀਕ ਆ।
ਵਜਨ ਪੂਰਾ ਵਾ। ਵੇਖ ਲਓ
ਤੇ ਪਲੀ ਪਲਾਈ ਪੂਰੀ ਆ ਦੋਸਤੋ। ਬਾਕੀ ਥਣ ਥੁਣ ਮੈਂ ਤੁਹਾਨੂੰ ਪਹਿਲਾਂ ਜਿਹੜਾ ਜ਼ਿਕਰ ਕਰਤਾ ਸੀ ਵੀ ਬਿਲਕੁਲ ਨੇੜੇ ਜੇ ਲਾਏ ਪਊਗੀ, ਹਜੇ 35 ਤੋਂ 40 ਕੁ ਦਿਨ ਦਾ ਸਮਾਂ ਹੈਗਾ। ਲੈ ਜਾਓ ਜੀ।
ਉੱਚੋ ਵੀ ਕੋਈ ਸੰਧੂ ਸਾਹਿਬ ਵੀਰ ਘਰੇ ਉਹਦਾ ਮਾਨਤਾਨ ਕਰਾਂਗਾ, ਇਹਦਾ ਪਹੁੰਚ ਵੀ ਕਰਾਂਗੇ, ਮਾਨਤਾਨ ਵੀ ਕਰਾਂਗੇ, ਛੋਟ ਛੱਪਾ ਵੀ ਕਰਾਂਗੇ।
60 ਦੇ ਜ਼ਰੂਰ ਵੀਰ ਜ਼ਰੂਰ।
ਹਾਂਜੀ,
ਇਹ ਤਾਂ ਮੱਝ ਹੋ ਗਈ ਦੋਸਤੋ, ਇੱਕ ਦੂਜੇ ਨੰਬਰ ਤੇ ਵਹਿੜ ਆ, ਤੇ ਵਹਿੜ ਵੀ ਪੂਰੀ ਪੁੱਜ ਕੇ ਆਪਾਂ ਕਹਿ ਸਕਦੇ ਹਾਂ ਵੀ ਵੱਡੀ ਵੀ ਆ ਤੇ ਬਣੂ ਥਣੂ ਵੀ ਹਜੇ ਪੂਰੀ, ਕਿਉਂਕਿ ਹਜੇ ਸਮਾਂ ਲੈ ਕੇ ਜਾਊ, ਲਗਭਗ ਸਮਾਂ ਲੈ ਜੂ। ਪੁੱਛਦੇ ਆ ਹੈਪੀ ਭਰਾ, ਵਹਿੜ ਚੰਗੀ ਹੈ, ਕੱਦ ਕਾਠੀ ਦੀ ਸੋਹਣੀ, ਇਹਦੇ ਆਰਡਰ ਕੁਆਲਿਟੀ ਵੀ ਓਡੀ ਹੈਗੀ ਆ।
ਮੈਂ ਕਹਿੰਦਾ ਸੰਧੂ ਵੇਖ ਲਓ ਕਿੱਡੀ ਵੈੜ ਜੋ, ਛੋਟੀ ਨਹੀਂ ਵੈੜ, ਵੇਖ ਲਓ।
ਹਾਂ, ਆਹ ਦੇਖੋ ਦੋਸਤੋ, ਫੁੱਲ ਵੱਡੀ ਹਾਈਟ ਦੇ ਵਿੱਚ ਹਵਾਨੇ ਦੀ ਸਟਰਕਚਰ ਜਿਹੜਾ ਹਵਾਨੇ ਦਾ ਇਸ ਤਰ੍ਹਾਂ ਦਾ ਵੀ ਅੱਗੋਂ ਵੀ ਤੁਸੀਂ ਵੇਖੋਗੇ ਗਾਰਡ ਵੀ ਆ ਤੇ ਪਿੱਛੇ ਨੂੰ ਵੇਖੋਗੇ ਤੇ ਪਿੱਛੇ ਵੀ,
ਸੰਧੂ ਸਾਹਿਬ ਵੇਖ ਲਓ ਕਿੱਥੋਂ ਲੈ ਕੇ ਤੇ ਆਹ ਚੀਜ਼ ਤਾਂ ਹੀ ਚੱਡਾ ਬੈਠ ਨੇ ਭਰਨਾ ਹੈ।
ਠੀਕ ਆ।
ਇੱਧਰ ਵੇਖ ਲਓ, ਅਜੇ ਗਿਣਤੀ ਦੇ ਸੂਹ ਚ ਇਹਦੇ 5-6 ਦਿਨ ਪਏ ਆ, ਮਾੜਾ ਹਫਤਾ ਇੱਕ ਲੈ ਜੂਗੀ ਅਜੇ।
ਆਹ ਦੇਖੋ ਭਰਾਵੋ, ਆਹ ਢਿੱਲਾ ਢੋਲਾ ਵੇਖੋ ਵੀ ਆਰਡਰ ਕਾਫੀ ਖੁੱਲਾ ਬਣਾ ਕੇ ਤਿਆਰ ਕਰਨਾ।
ਆਹ ਵੇਖ ਲਓ, ਐ ਠੰਡੀ ਸੀ ਥਾਂ ਥੂਣ ਵੇਖ ਲਓ।
ਤੇ 25 ਪਲੱਸ ਵਾਲੀ ਹੋਵੇਗੀ ਇਹ,
ਸੰਧੂ ਸਾਹਿਬ 24-25 ਕਿਲੋ ਪਹਿਲਾਂ ਨੇ ਦਿੱਤਾ, ਦੂਜਾ ਸੂਆ ਸੂਣਾ ਐਰਕੀ।
ਦੂਜਾ ਸੂਆ ਆਹੋ 30 ਲੀਟਰ ਵੀ ਇਹਨੂੰ ਫਿਰ ਕੀ ਆਣਾ ਜੀ।
ਹਾਂਜੀ, 28-30 ਲੀਟਰ ਆਰਾਮ ਨਾਲ, ਉੱਪਰ ਆਪਾਂ ਨਹੀਂ ਕਹਿਣਾ, ਆਪਾਂ ਕਹਿਣਾ 25-26 ਹਜ਼ਾਰ ਕੀ ਚਵਾਈ ਨਾ, ਗਰਮੀ ਆ, 25-26 ਕਿਲੋ ਦੁੱਧ ਹੀ ਬੜਾ।
ਬਿਲਕੁਲ ਚਲ 25 ਪਲੱਸ ਵਾਲੀ ਮੰਨ ਲੈ ਵੀ 25 ਲੀਟਰ ਵੀ ਨਾਰਮਲ ਚਵਾਉਂਦੀ ਆ ਤੇ ਬਹੁਤ ਵੱਡੀ ਵੈੜ ਆ।
ਹਾਂ ਬਸ ਸੰਧੂ ਸਾਹਿਬ ਇੱਧਰ ਜਾ ਕੇ ਵੇਖੋ ਲੇਵਾ ਵੇਖ ਲਓ ਕਿੰਨਾ ਪਛਾਣ ਗਾਂਹ ਹੋਇਆ ਪਿਆ।
ਆਹ ਵੇਖੋ,
ਇਹ ਭਰਨਾ ਵੇ ਥਾਨ ਵੜਾ ਲਗਾ, ਥਾਣ ਵਿੱਚ ਚਵਾਈ ਵਾਲਾ ਵੇਖ ਲਓ, ਇਹ ਨਹੀਂ ਕੋਈ ਮਸ਼ੀਨ ਦੀ ਵਾਲਾ।
ਆਹ ਵੇਖੋ, ਆਹ ਥਣ ਵੇਖੋ, ਆਹ ਵੇਖੋ ਦੋਸਤੋ,
ਗੈ ਵੇਖੋ ਕਣਾ ਕਣਾ ਥਾਂ 'ਚ ਵੇਖ ਲਓ।
ਆਹ ਵੇਖੋ ਕਮਾਲਾਂ ਕਿ ਨਹੀਂ, ਠੀਕ ਆ।
ਫਿਰ ਵੇਲਾ ਸੀਲ ਸਾਊ ਹੈ ਪੂਰੀ ਵੇਖ ਲਓ। ਹਾਂ ਵੇਖ ਲਓ
ਥਣ ਥੁਣ ਜਿਹੜਾ ਭਰਾਵੋ ਕਮਾਲ ਦਾ, ਉਸ ਤੋਂ ਵੱਡੀ ਜਿਹੜੀ ਸਿਫਤ ਆ, ਪਸ਼ੂ ਸੀਲ ਸਲੱਗ ਪੂਰਾ, ਠੀਕ ਆ।
ਬਸ ਜੀ।
ਤੇ ਬਿਲਕੁਲ ਤੀਰ ਕਮਾਨ ਜਿਹਾ ਜਿਹੜਾ ਆਪਾਂ ਕਹਿੰਦੇ ਆ ਵੀ ਹਵਾਨਾ ਬਣਾ ਕੇ ਤਿਆਰ ਕਰਦੀ ਪਈ ਆ। ਰੰਗ ਜਿਹੜਾ ਵਾਈਟ ਆ, ਠੀਕ ਆ, ਵਾਈਟ ਸਫੇਦ ਰੰਗ ਦੇ ਵਿੱਚ ਆ।
ਆ ਵੇਖ ਲਓ, ਆਹ ਜੀ ਸਾਰੇ ਕੱਢਣੀਆਂ ਜੇ ਇਹਦੇ ਆ ਜਦੋਂ ਜਦੋਂ ਭਰ ਗਈ ਨਾ ਚੀਜ਼ਾਂ ਉਦੋਂ ਵੇਖ ਲਓ। ਆ ਵੇਖ ਲਓ, ਆ ਵੇਖ ਲਓ ਥਣ ਮਗਰੋਂ ਕਿੱਦਾਂ ਦਾ,
ਆਹ ਕਰੋ ਬਈ ਚੈੱਕ।
ਮਗਰੋਂ ਵੀ ਗੈਪ ਹੈਗਾ ਥਣਾਂ 'ਚ।
ਲਓ ਵੀ ਭਰਾਵੋ।
ਆਹ ਚੀਜ਼ਾਂ ਇਹਦਾ ਵੀ ਹਫ਼ਤਾ ਇੱਕ ਪਿਆ ਸੂਣ ਚ ਇਹਦੇ।
ਹਾਂ
ਅਗਲਾ ਸਾਰਾ ਚੀਜ਼ਾਂ ਵੇਖ ਲਓ, ਐ ਸੀਲ ਸਲਾ ਕੇ ਪੂਰੀ ਆ।
ਅੱਛਾ ਹੈਪੀ ਵੀਰੇ, 25 ਪਲੱਸ ਮੰਨ ਕੇ ਤੇ ਰੇਟ ਕਿੰਨਾ ਕਰਨਾ, ਮੁੱਲ ਕੀ ਯਾਰ?
ਸੰਧੂ ਸਾਹਿਬ ਆਪਾਂ ਕੋਈ 80 ਨਹੀਂ ਕਰਨਾ, ਕੋਈ 85 ਨਹੀਂ ਕਰਨਾ, 75,000 ਚ ਪਹੁੰਚ ਕਰਨੀ ਹੈ, ਪਹੁੰਚ ਕਰਨੀ ਹੈ, ਘਰ ਤੱਕ ਪਹੁੰਚ ਕਰਨੀ ਹੈ, ਭਾਵੇਂ ਕਿਸੇ ਦਾ 8,000 ਖਰਚਾ ਆਵੇ, ਪਹੁੰਚ ਕਰੂੰਗਾ।
ਹਾਂ, 75,000 ਦੇ ਵਿੱਚ ਘਰ ਤੱਕ ਪਹੁੰਚ, ਭਾਵੇਂ ਕਿਸੇ ਦਾ 5000 ਕਿਸੇ ਦਾ 7000 ਕਿਰਾਇਆ ਲੱਗ ਜਾਏ। 75 ਚ ਠੀਕ।
ਹਾਂ, ਜੇ ਕੋਈ ਤੋਂ 100 ਕਿਲੋਮੀਟਰ ਤੇ ਲਊਗਾ 3,000 ਖਰਚਾ ਪਊ, 4,000 ਪਊ, ਉਹਨੂੰ 1000 ਰੁਪਇਆ ਛੱਡੂੰਗਾ। ਵੀ ਕੋਈ ਜਿਹੜਾ ਲਾਗੇ ਦਾ ਵੀਰ ਲੈਂਦਾ ਉਹਦਾ ਮਾਨਤਾਨ ਵੀ ਕਰਾਂਗੇ। ਤੇ ਦੂਰ ਦਾ ਤੁਹਾਨੂੰ ਪਤਾ ਸੰਧੂ ਸਾਹਿਬ 6-7,000 ਰੁਪਇਆ ਗੱਡੀ ਵਾਲਾ ਲੈ ਹੀ ਲੈਂਦਾ।
ਹਾਂ, ਤੇ ਜਿਹੜਾ ਕੋਈ ਨੇੜਿਓਂ ਨੇੜਿਓਂ ਆ ਗਿਆ, ਮੰਨ ਲਓ ਕੋਈ ਆ ਜਾਏ ਸਰਹਾਲੀ ਤੋਂ, ਤੈਨੂੰ ਕਵੇ ਵੀ ਮੈਂ ਆਇਆ ਉਹ ਖੰਨੇ ਤੋਂ, ਫਿਰ
ਹਾਂਜੀ, ਨਹੀਂ ਨਹੀਂ, ਉਹ ਤਾਂ ਇੰਨਾ ਤਾਂ ਆਪਾਂ ਨੂੰ ਪਤਾ ਹੀ ਆ ਨਾ।
ਠੀਕ ਆ। ਚਲੋ ਉਹ ਤਾਂ ਹੈ ਨਾ, ਸਾਰੇ ਵੀਰ ਕੋਈ ਵੀ ਭੁਲੇਖੇ ਨਾਲ ਨਾ ਤਾਂ ਕੋਈ ਗਲਤੀ ਕਰਦਾ ਇਸ ਤਰ੍ਹਾਂ ਕਹਿੰਦਾ ਤਾਂ ਨਾ ਹੀ ਲੋੜ ਆ ਕਿਸੇ ਨੂੰ, ਜਾਂ ਇੱਕ ਹਾਸਾ ਮਖੌਲ ਆ ਜਰਾ ਦੋਸਤੋ 2 ਮਿੰਟ ਵੀਰ ਹੈਪੀ ਦੇ ਨਾਲ ਕਰ ਲਈਦਾ ਐਂਟਰਟੇਨਮੈਂਟ 2 ਮਿੰਟ।
ਹਾਂਜੀ ਬਸ ਜੀ, ਸਹੀ ਗੱਲ ਹੈ ਜੀ, ਕੋਈ ਗੱਲ ਨਹੀਂ।
ਬਾਕੀ ਆਰਡਰ ਕੁਆਲਿਟੀ ਕਾਫੀ ਖੂਬਸੂਰਤ ਆ, ਥਣ ਲੇਵੇ ਦੀ ਬੜੀ ਸਫਾਈ ਆ।
ਫਿਰ ਵੇਖ ਲਓ ਇਹਨਾਂ ਦਾ ਰਸਾ ਵੀ ਸੁੱਟਿਆ ਹੋਇਆ, ਖੁੱਲੀ ਤਰੀਕੇ ਦੀ ਸਭ ਫਾਰਮ ਝੋਲੀ ਇੱਦਾਂ ਹੀ ਰਹਿੰਦੀਆਂ।
ਤੇ ਹੈਪੀ ਬਾਈ, ਬਾਕੀ ਪੈਸੇ ਕਾਫੀ ਚੰਗੇ ਚੋਕੇ ਕਿਸੇ ਵੀਰ ਨੇ ਖਰਚ ਕਰਨੇ ਆ, ਤਿੱਪਣ ਤੁੱਪਣ ਦੇ ਵਿੱਚ ਕੋਈ ਲਾਂਭਾ ਤਾਂ ਨਹੀਂ ਕੋਈ?
ਮੈਂ ਕਹਿੰਦਾ ਇਹ ਥਾਂ ਦੀ ਗਰੰਟੀ ਹੋਊਗੀ, ਇੱਥੇ ਕਿ ਤਿੱਪੇ ਅਗਲੇ ਦੇ ਘਰੇ ਜਾ ਕੇ ਤਪਾ ਦਿਆਂਗੇ।
ਹਾਂ
ਹਾਂਜੀ, ਅਗਲੇ ਦੇ ਘਰੇ ਜਾ ਕੇ ਬੈਠ ਤਪਾ ਕੇ ਫਿਰ ਪੈਸੇ ਲੈ ਲਾਂਗੇ। ਹੋਰ ਦੱਸੋ, ਪਿੱਛੇ ਦੀ ਆਪਣੀ ਗਰੰਟੀ ਹੋਊਗੀ।
ਬਸ ਠੀਕ ਆ। ਹਾਂ ਬਿਲਕੁਲ ਬਿਲਕੁਲ।
ਹਾਂਜੀ, ਸੰਧੂ ਸਾਹਿਬ, ਤੁਹਾਡੀ ਗੱਲ ਸਹੀ ਹੈ, ਜਿਹਨੇ ਨੇ 70-80 ਹਜ਼ਾਰ ਰੁਪਇਆ ਰਕਮ ਖਰਚਣੀ, ਮੈਂ ਵੀ ਖਰਚ ਖਰਚ ਕੇ ਲਿਆਇਆ।
ਹਾਂਜੀ, ਤੋਰੋ। ਹਾਂ, ਬਿਲਕੁਲ ਜੀ।
ਮੈਂ ਮਾੜੀ ਚੀਜ਼ ਥੋੜਾ ਵੇਖ ਕੇ ਲਈ ਆ।
ਆਪਾਂ ਦੇਖੋ ਹੈਪੀ, ਕੀ ਹੁੰਦਾ, ਆਨਲਾਈਨ ਜਿਹੜਾ ਕੰਮ ਨਾ ਇਹ ਵਿਸ਼ਵਾਸ ਤੇ ਚੱਲਦਾ, ਤੇ ਜੇਕਰ ਆਪਾਂ ਕਿਸੇ ਕੰਮ ਦੇ ਵਿੱਚ ਫਾਲਟ ਆ, ਕਿਸੇ ਦੇ ਘਰੇ ਲੱਦ ਕੇ ਸੁੱਟ ਆਈਏ, ਹਨਾ, ਲਾਹ ਆਂਦੀ, ਆਪਾਂ ਪੈਸੇ ਲੈ ਕੇ ਆ ਗਏ ਨਾ, ਵਿਚਾਰਾ ਐਡੀ ਦੂਰ ਕੋਈ ਆਉਣ ਜੋਗਾ ਮਗਰ ਨਾ ਕਿਸੇ ਦੀ ਵੀਡੀਓ।
ਬਸ ਜੀ। ਅਗਲੇ ਨੇ ਸਮਝੋ ਗਾਲਾਂ ਹੀ ਕੱਢਣੀਆਂ। ਸਹੀ ਗੱਲ ਹੈ ਜੀ।
ਬਹੁਤੇ ਵੀਰ ਕਹਿੰਦੇ ਵੀ ਆਪਾਂ ਵੀਡੀਓ ਪਾ ਦੇਣੀਆਂ ਕਰਦੇ, ਪਰ ਮੈਂ ਨਾ ਲੋਕ ਵੀ ਸਿਆਣੇ ਆ, ਕਿਸੇ ਦਾ ਮਾੜਾ ਨਹੀਂ ਚਾਹੁੰਦੇ ਕਿ ਆਪਾਂ ਕਿਸੇ ਦਾ ਮਾੜਾ ਕਰਨਾ ਵੀ ਨਹੀਂਗਾ।
ਨਹੀਂ ਜੀ ਨਹੀਂ।
ਕਿਸੇ ਵੀ ਵਪਾਰੀ ਵੀਰ ਨੇ ਹਰ ਇੱਕ ਭੈਣ ਭਰਾਵਾਂ ਨੂੰ ਅਪੀਲ ਹੈ ਆਪਣੀ ਵੀ ਕਦੀ ਨਾ ਮਾੜਾ ਕਰੋ ਕਦੀ ਵੀ ਕਿਸੇ ਦਾ, ਜਾਣ ਬੁੱਝ ਕੇ ਨਾ ਕਰੋ।
ਬਸ
ਅਣਜਾਣ ਦੇ ਵਿੱਚ ਪਤਾ ਨਹੀਂਗਾ ਵੀ ਪਸ਼ੂ ਮਾੜਾ ਹੌਲਾ ਪੈ ਜੇ ਕਿਸੇ ਨੂੰ, ਗੱਲ ਵੱਖਰੀ ਆ, ਬਾਕੀ ਜਾਣ ਬੁੱਝ ਕੇ ਕਦੀ ਵੀ ਨਾ ਕਰੋ ਗਲਤੀ।
ਬਸ ਜੀ। ਸੰਧੂ ਸਾਹਿਬ, ਜਿਹੜਾ ਆਖਾਂ ਵੀ ਇਦਾਂ ਉਹ ਇਦਾਂ ਦੱਸਾਂਗੇ, ਜਿਹੜਾ ਸਹੀ ਉਹ ਸਹੀ ਦੱਸਾਂਗੇ।
ਬਸ ਜੀ ਬਸ, ਬਿਲਕੁਲ।
ਸਹੀ ਗੱਲ ਆ। ਉਹਦੇ ਨਾਲ ਬਹੁਤ ਤਿਲ ਵੈੜ ਪਾਈ ਸੀ।
ਹਾਂ,
ਸਾਰਿਆਂ ਨੂੰ ਪਹਿਲਾਂ ਤਿੱਲੜ ਵੇਲੋ ਵਿਕੀ ਜੋ ਮਲੇਰਕੋਟਲੇ ਗਈ ਆ।
ਹੂੰ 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 ਲਓ ਜੀ।
ਉਸੇ ਬੰਦੇ ਦੇ ਲਾਗੂ ਆ ਮੈਂ ਲਈ ਸੀ। ਉਹ ਬੰਦੇ ਦੀ ਜਿਹੜੀ ਸੀ ਤੋਂ ਮੈਂ ਬੰਦਾ ਵੇਲੋ ਲੈ ਗਾਂ ਲੈ ਗਿਆ, ਪਰ ਆ ਮੱਝ ਨਹੀਂ ਵੇਲਣ ਦੇ ਲਾਗੇ ਉਹਦੇ ਬੰਦੇ ਹੋਰ ਨੇ ਲਈ ਸੀ।
ਨਹੀਂ, ਦੱਸ ਕੇ ਦੇ ਦਿਓ ਜੀ, ਜੇ ਤੇਲੜ ਪਸ਼ੂ ਕਹਿ ਕੇ ਦਿੱਤਾ, ਹੋ ਸਕਦਾ ਵੀ ਉਹ ਤਿੰਨ ਥਣਾਂ ਦੀ ਇੱਕ ਰੇਟ ਥੋੜਾ ਲਾਉਣਾ ਹੋਵੇ, ਕਿਸੇ ਨੂੰ ਲੋੜ ਹੋਵੇ।
ਹਾਂਜੀ। ਦੁੱਧ ਦੇ ਲਈ ਬੜੇ ਲੈ ਲੈਂਦੇ ਆ, ਖੂਨ ਬਥੇਰਾ ਆਇਆ ਦੋ ਦਾ ਵੀ।
ਬਸ ਚਲੋ ਦਿਖਾਈਏ ਵੀ।
ਹਾਂਜੀ।
ਤੇ ਵੈੜ ਦੀ ਕੁਆਲਿਟੀ ਜਿਹੜੀ ਦੋਸਤੋ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ। ਸੋਹਣਾ ਆਰਡਰ ਹੈ, ਹਵਾਨੇ ਦੀ ਕੁਆਲਿਟੀ ਕਾਫੀ ਸੋਹਣੀ ਆ। ਜਦੋਂ ਪੂਰੀ ਭਰ ਗਈ ਵੈੜ, ਉਦੋਂ ਦੋਸਤੋ ਲੇਵਾ ਜਿਹੜਾ ਲੈ ਕੇ ਤੁਰਨਾ ਔਖਾ ਹੋ ਜਾਊਗਾ, ਵੀ ਕੁਆਲਿਟੀ ਇਸ ਤਰ੍ਹਾਂ ਦੀ ਹੈ, ਠੀਕ ਆ। ਤੇ ਕੱਦ ਕਾਠੀ ਦੀ ਵੱਡੀ ਵੈੜ ਆ, ਠੀਕ ਆ ਜੀ।
ਵੱਡੀ ਆ ਸੰਧੂ ਸਾਹਿਬ। ਐ ਸੀਲ ਸਲਾਗਾ ਆ ਵੇਖ ਲਓ। ਹਲੋ ਰਸਤਾ ਥੋੜਾ ਗਾਲੇ ਪਈ ਆ।
ਠੀਕ ਹੈ ਜੀ। ਬਾਕੀ ਜਿੱਦਾਂ ਮਰਜ਼ੀ ਆਪਾਂ ਟੱਚ ਕਰੀ ਜਾਂਦੇ ਆ ਦੋਸਤੋ, ਕਿਸੇ ਤਰ੍ਹਾਂ ਦਾ ਪਸ਼ੂ ਹਿੱਲਣ ਦਾ ਕੋਈ ਗੱਲਬਾਤ ਨਹੀਂ ਗੀ। ਠੰਡੇ ਧੀਰੇ ਪਸ਼ੂ ਦੀ ਜਿਹੜੀ ਦੋਸਤੋ ਇਹ ਵਾਧਾ ਹੁੰਦਾ, ਠੀਕ ਹੈ। ਬਾਕੀ ਕਿਸੇ ਵੀ ਵੀਰ ਨੇ ਜਿਹਨੇ ਵੀ ਇਸ ਵੈੜ ਨੂੰ ਹੱਥ ਪਾਉਣਾ, ਇਹਨੇ ਵੀਰ ਨੇ ਹੈਪੀ ਨੇ ਤਸੱਲੀ ਕੀਤੀ ਆਪਦੀ, ਤਿੱਪ ਕੇ ਲਈ ਆ। ਤੁਸੀਂ ਵੀ ਆਪਦਾ ਤਿੱਪ ਕੇ ਤਸੱਲੀ ਕਰਕੇ ਜਾਂ ਵੀਡੀਓ ਦੇ ਵਿੱਚ ਆਨਲਾਈਨ ਤਿੱਪ ਕੇ ਜਿਹੜਾ ਦੋਸਤੋ ਸੌਦਾ ਕਰ ਸਕਦੇ ਹੋ। ਘੁਮਾ ਲਓ ਬਾਈ ਹੈਪੀ।
ਇਹਦਾ ਵੇਲੋ ਸਭ ਢਿੱਲਾਂ ਮੈਂ ਕੱਢਣੀਆਂ ਜੇ। ਕੋਈ ਫਾਰਮ ਵਾਲਾ ਵੀ ਲੈ ਗਿਆ ਨਾ ਤੇ ਯਾਦ ਕਰੂਗਾ ਸੰਧੂ ਸਾਹਿਬ।
ਵੱਡੀ ਵੈੜ ਆ, ਕਿਸੇ ਗੱਲੋਂ ਆਪਾਂ ਇਹ ਨਹੀਂ ਕਹਿ ਸਕਦੇ। ਤੇ ਥਣ ਲੇਵਾ ਜਿਹੜਾ ਭਰਾਵੋ ਬਿਲਕੁਲ ਪੱਧਰ ਵਿਖਾਉਂਦੀ ਹੈ, ਠੀਕ ਆ। ਵਿਖਾਲਾ ਬਖੂਲਾ ਜਿਹੜਾ ਬੈਕ ਸਾਈਡ ਤੋਂ ਵਿਖਾ ਰਹੇ ਆਪਾਂ, ਪੱਧਰ ਆ ਬਿਲਕੁਲ। ਲਓ ਵੀ ਮੁੱਲ ਇਹਦਾ ਦੱਸਾਂ 75।
75,000।
ਠੀਕ ਹੈ ਭਰਾ ਹੈਪੀ।
ਜੇ ਕੋਈ ਲਾਗੋਂ ਆਊਗਾ 100 ਕਿਲੋਮੀਟਰ ਤੇ 1000 ਛੋਟ ਕਰੂੰਗਾ, ਜੇ 200 ਰੁਪਇਆ ਛੋਟ ਕਰੂੰਗਾ, ਪਹੁੰਚ ਕਰੂੰਗਾ।
ਠੀਕ ਆ ਜੀ। ਬਾਕੀ ਇੱਕ ਵਾਰੀ ਆ ਫੇਰ ਜਿਹੜਾ ਅਡਰ ਕੁਆਲਿਟੀ ਵੇਖ ਲਓ ਜੀ।
ਹਾਂਜੀ
ਠੀਕ ਆ, ਹਰ ਪਾਸਿਓਂ ਪੂਰੀ ਆ, ਤਸੱਲੀ ਆ। ਬਾਕੀ ਆਪਦੀ ਤੁਸੀਂ ਆਪ ਕਰ ਲਿਓ ਤਸੱਲੀ ਮੇਰਾ ਵੀਰ।
ਸਾਹਿਬ ਵੇਖ ਲਓ, ਕੱਲ ਆਈ ਫਾਰਮ ਚੋਂ ਲਈ ਆ, ਪਰ ਇਹਨੂੰ ਕੋਈ ਵੀ ਨਾ ਲੱਥੀ ਜਿਹੜੀ ਕਈ ਫਾਰਮ ਨੇ ਭੁੜਕੀ ਜਾਂਦੀਆਂ। ਵੇਲੇ ਅਰਮਾਨ ਤੁਹਾਡੇ ਸਾਹਮਣੇ ਗਾਲੇ ਪਈ ਜਾਣਾ, ਰੋਜ਼ ਇਹਨੂੰ ਕੋਈ ਚੱਕਰ ਹੈ ਇਹਨੂੰ।
ਬਿਲਕੁਲ ਜੀ ਬਿਲਕੁਲ। ਇਸ ਤੋਂ ਬਾਅਦ ਇਹ ਇੱਕ ਆ ਗਈ ਆਪਣੇ ਕੋਲ ਬਲੈਕ ਰੰਗ, ਕਾਲੇ ਰੰਗ ਦੇ ਵਿੱਚ ਵੈੜ।
ਇਹ ਸੰਧੂ ਸਾਹਿਬ ਇਹਨੂੰ ਸੂਈ ਹੋ ਗਏ 20-25 ਦਿਨ।
20-25 ਦਿਨ ਹੋ ਗਏ ਆ।
ਹਾਂਜੀ, ਤੇ ਜੋੜੀ ਆਪਾਂ ਲਿਆ ਰਾਤ ਹੀ ਲਿਆਏ ਗੱਡੀ 'ਚ ਲੱਦ ਕੇ, ਇਹਦਾ ਬੱਚਾ ਮਰ ਗਿਆ ਜੋ, ਆ ਗਿਆ ਗੱਡੀ ਵਾਲੇ ਨੇ ਵੇਖਿਆ ਨਹੀਂ ਜੋ।
ਹਾਂ। ਹੂੰ। ਅੱਛਾ
ਬੱਚਾ ਪਿਆ ਆਪਾਂ ਵਿਖਾ ਵੀ ਦੇਵਾਂਗੇ।
ਅੱਛਾ, ਘਰੇ ਪਿਆ ਬੱਚਾ?
ਹਾਂ ਹਾਂ, ਘਰੇ ਹੀ ਪਿਆ ਉਹਦਾ ਸੀਲ।
20-25 ਕੁ ਦਿਨ ਦਾ ਸੂਆ ਹੈ।
ਹਾਂਜੀ ਹਾਂਜੀ, 20-25 ਦਿਨਾਂ ਦਾ ਸੂਆ ਇਹ।
ਤੇ ਹਾਜ਼ਰ ਦੁੱਧ
ਸੰਧੂ ਸਾਹਿਬ ਜਿਹੜਾ 9 ਕਿਲੋ ਜਿਹੜਾ ਚੋ ਹੀ ਲੈਣਾ, 8 ਕਿਲੋ ਤੇ ਕੋਈ ਵੀ ਧਾਰ ਨਾ ਮਾਰੇ, ਭੂਰ ਛਿੱਟਾ ਥਾਣ ਵੱਧ ਘੱਟ ਦਾ ਆਪਾਂ ਜ਼ਿੰਮੇਵਾਰ ਆ।
ਠੀਕ ਆ।
ਦੁੱਧ 9 ਹੀ ਹੋਊਗਾ, ਪਰ ਆਪਾਂ 8 ਦੀ ਗਾਰੰਟੀ ਦੇਣੀ, ਠੰਡਾ ਕਰਕੇ ਚੋ ਲੈਣਾ।
ਹਾਂ, 8 ਦੀ ਗਰੰਟੀ ਆ, ਦੁੱਧ 9 ਹੀ ਹੋਵੇ।
ਦੁੱਧ 9 ਲੀਟਰ ਹੀ ਹੋਊਗਾ।
ਬੱਚਾ ਜਿਹੜਾ ਦੋਸਤੋ ਮੈਂ ਵੀਡੀਓ ਦੇ ਵਿੱਚ ਦਿਖਾ ਦੂੰ, ਕਵਰ ਕਰ ਦੂੰਗਾ।
ਵਿਖਾ ਦਿੰਦੇ ਬੱਚਾ ਜੇ ਉਹਦੇ ਦਾ ਆਪਾਂ ਮਾੜਾ ਧਾਰ ਭਾਰਾ ਪਾ ਕੇ ਧਾੜਾ ਮਰਾ ਦਿੰਦੇ ਆ।
ਠੀਕ ਆ ਜੀ। ਬਾਕੀ ਕਿਸੇ ਗੱਲੋਂ ਚਲੋ ਤੁਹਾਡੇ ਤੇ ਵਿਸ਼ਵਾਸ ਹੈ, ਤੁਹਾਡੇ ਤੇ ਮੈਨੂੰ ਤੇ ਮੇਰੇ ਤੇ ਸਾਰੇ ਭੈਣ ਭਰਾਵਾਂ ਨੂੰ ਜ਼ਿਆਦਾ, ਵੀ ਜੇ ਕਿਸੇ ਗੱਲੋਂ ਵੀ 19 21 ਨਹੀਂ ਗੀ ਚੁਆਈ ਦੇ ਵਿੱਚ ਤੇ ਭਰੋਸੇਯੋਗ ਚੀਜ਼ ਆ ਤੇ ਜ਼ਰੂਰ ਆਪਾਂ।
ਬਸ ਜੀ। ਸੰਧੂ ਸਾਹਿਬ ਆਪਾਂ ਕਾਹਦੇ ਲਈ ਪੈਸੇ ਲਾਏ ਆ?
ਬਿਲਕੁਲ,
ਹੁਣ ਤੁਸੀਂ ਜੋ ਮੈਂ ਕੋਈ ਵੀ ਬੰਦਾ ਵਾਸ ਕਰੂੰ, ਪੈਸੇ ਲਿਆ ਕੇ ਚੀਜ਼ ਲਿਆਉਣੀ ਆ।
ਪੈਸੇ ਲਾ ਕੇ।
ਹਾਂਜੀ, ਹੁਣ ਆਪਾਂ ਪੈਸੇ ਲਾ ਕੇ ਲਿਆਂਦੀ, ਅਗਲੇ ਨੇ ਪੈਸੇ ਲਾ ਕੇ ਖੜਨੀ ਆ।
ਬਿਲਕੁਲ। ਹੂੰ ਹੂੰ ਬਿਲਕੁਲ।
ਸਹੀ ਗੱਲ ਆ ਨਾ?
ਤੇ ਸੂਆ ਕਿੰਨੇ ਕੁ ਟਾਈਮ ਦਾ ਦੱਸਿਆ, 25 ਕੁ ਦਿਨ?
ਹਾਂਜੀ, ਸੂਆ 20-25 ਦਿਨਾਂ ਦਾ ਹੈਗਾ, ਵੱਛਾ ਮਗਰ ਆ, ਦੂਜਾ ਸੂਆ ਜੋ।
ਹਾਂ ਹਾਂ।
ਥਣ ਥੁਣ ਵੇਖ ਲਓ ਕਿੱਡਾ ਸਵਾਦੀ ਲੱਗਾ।
ਆਹ ਵੇਖੋ ਜੀ।
ਭੈਣ ਚੋਲੇ, ਬੰਦਾ ਚੋਲੇ, ਜਿਹੜਾ ਮਰਜ਼ੀ ਚੋਲੇ, ਚੋਣ ਚ ਦੀ ਕੋਈ ਚੱਕਰ।
ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਥਾਣਾ ਤੇ ਬਿਲਕੁਲ ਮੁੱਠੀ ਵਾਲਾ ਲੰਬਾ ਥਾਣਾ ਦੋਸਤੋ, ਕਿਸੇ ਕੋਲੋਂ ਇਹ ਨਹੀਂ ਆਪਾਂ ਕਹਿੰਦੇ ਛੋਟਾ, ਇੱਕੋ ਜੇ ਇੱਕ ਸਾਰ ਚੌਂ ਥਾਣਾ ਦੀ ਵਿੱਥ ਵਿਰਲਾ ਇੱਕ ਹੀ ਹੈ।
ਬਾਕੀ ਇਹ ਵੀ ਸੀਲ ਠੰਡੀ ਜੋ। ਵੇਖ ਲਓ, ਇਧਰ ਵੇਖ ਲਓ, ਲਓ ਆ ਵੇਖ ਲਓ, ਸੀਲ ਸਾਊ ਇਹ ਵੀ ਆ। ਜੋ ਵੀ ਬੜਾ ਸ਼ੌਕ ਕਰਨਾ ਹੋਊ। ਵੇਖ ਲਓ ਕਿੱਡੀ ਸੀਲ ਸਰਾ ਜੋ।
ਠੀਕ ਹੈ ਭਰਾ ਹੈਪੀ, ਤੇ ਇਹਦਾ ਲੈਣੇ ਦੇਣੇ ਫਿਰ ਕੀ ਕਰਤੇ?
ਸੰਧੂ ਸਾਹਿਬ ਇਹ 25,000 ਦੇ ਆਪ ਲਈ ਸੀ, ਹੁਣ 25,000 ਦੀ ਪਹੁੰਚ ਕਰ ਦਿਆਂਗੇ, ਬੱਚਾ ਮਰ ਗਿਆ ਕਰਕੇ।
ਹਾਂ ਹਾਂ, 25,000 ਚ ਹੀ। ਹੂੰ।
25,000 ਦੀ ਲਈ, ਹੁਣ 25,000 ਚ ਪਹੁੰਚ ਕਰ ਦਿਆਂਗੇ। ਉਹ ਵੀ ਗੱਡੀ ਵਾਲੇ ਦੀ ਗਲਤੀ, ਉਹ ਗੱਡੀ ਭਜਾਈ ਲਿਆ, ਬੱਚਾ ਕਿਤੇ ਤਾਂ ਬੱਧਾ ਰਹਿ ਗਿਆ, ਬੱਚਾ ਬਹਿ ਗਿਆ, ਫਾਹ ਗਿਆ ਰਾਤ ਨੂੰ।
ਠੀਕ ਆ ਜੀ। ਹੂੰ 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 ਵੱਛਾ ਸੀ ਮਗਰ ਇਹਦੇ?
ਹਾਂਜੀ, ਵੱਛਾ ਹੀ ਵੱਛਾ, ਉਹ ਵੱਛਾ ਪਿਆ ਜੀ ਇਹਦੇ।
ਬਿਲਕੁਲ। ਖੋਲ ਕੇ ਦਿਖਾ ਦਿਓ ਵੀਰੇ ਜੀ। 25,000 ਦੇ ਵਿੱਚ ਜਿਹੜੀ ਆ ਦੋਸਤੋ ਇਹ ਪਹੁੰਚ ਹੋ ਜਾਊਗੀ, ਠੀਕ ਆ।
ਉੱਚੋ ਚੋਣੀ ਛੋੜ ਛਾੜ ਹੋ ਜੂ ਪੂਰੀ।
25,000 ਦੇ ਵਿੱਚ ਤੇ 9 ਕਿਲੋ ਹੁਣ ਘਰ ਦਾ ਦੁੱਧ ਆ, ਸੋ ਤੁਸੀਂ ਮੰਨ ਕੇ ਜਿਹੜਾ 8 ਕਿਲੋ ਦਾ ਸੌਦਾ ਕਰ ਸਕਦੇ ਹੋ, ਠੀਕ ਹੈ।
ਆਹ ਵੱਛਾ ਜੀ,
ਆਹ ਬੱਚਾ ਜਿਹੜਾ ਬੱਚਾ ਮਰ ਗਿਆ ਸੀ, ਠੀਕ ਹੈ ਜੀ।
ਬੱਚਾ ਮਰ ਗਿਆ ਵਾ।
ਡੈਡ ਆ ਬੱਚਾ ਤੇ ਰਾਤ ਹੀ ਆਈ ਹੈ ਕਿਤੇ ਤੇ ਉਹ ਦੱਸਦਾ ਵੀਰਾਂ ਦਾ ਫਾਹਾ ਫਾਹਾ ਲੈ ਲਿਆ, ਠੀਕ ਆ। ਕਿਤੇ ਉੱਪਰੋਂ ਟੱਪ ਗਿਆ, ਕਿਤੇ ਬੈਠ ਉੱਠ ਪਈ ਹੋਣੀ ਹੈ।
ਨਹੀਂ ਨਹੀਂ ਸੰਧੂ ਸਾਹਿਬ, ਉਹਨੇ ਬੱਧਾ ਹੀ ਉੱਚਾ ਸੀ ਗੱਡੀ ਵਾਲੇ ਤੋਂ, ਬੱਚਾ ਬਹਿ ਗਿਆ, ਮੁੜ ਕੇ ਉੱਠਿਆ ਹੀ ਨਹੀਂ ਗਿਆ ਵਿਚਾਰੇ ਤੋਂ।
ਉੱਚਾ ਬੱਧਾ ਤੇ ਬਹਿ ਗਿਆ। ਅੱਛਾ ਅੱਛਾ, ਗਲਤ ਤਾਂ ਹੋਇਆ ਜਿਹੜਾ ਦੋਸਤੋ, ਚਲੋ ਬੱਚੇ ਨਾਲ ਹੀ ਸਭ ਕੁਛ ਆ। ਬਾਕੀ ਫਿਲਹਾਲ ਜੋ ਸੱਚਾਈ ਉਹ ਦੱਸਣ ਵਾਸਤੇ ਵੀਰ ਨੇ ਜਿਹੜਾ ਰੱਖਿਆ ਹੋਇਆ ਬੱਚਾ ਘਰੇ, ਠੀਕ ਆ।
ਬਸ ਜੀ।
ਤੇ ਚਲੋ ਹੈਪੀ ਭਾਈ ਤੋਰੋ।
ਬਾਕੀ ਇਹ ਸੰਧੂ ਸਾਹਿਬ ਵੇਖ ਲਓ, ਕੋਈ ਸ਼ੂਕਰ ਨਹੀਂ ਕੋਈ।
ਹਾਂ,
ਇੱਧਰ ਲਓ, ਇੱਧਰ ਦੇਖੋ।
ਹਾਂ, ਘੁਮਾ ਲਾ ਇੱਥੇ। ਲੈ ਚਲੋ। ਠੀਕ ਆ। ਸੋ ਹੈਪੀ ਬਾਈ, ਇਹ 25,000 ਦੇ ਵਿੱਚ ਫਿਰ।
25,000 ਦੀ ਸੰਧੂ ਸਾਹਿਬ ਦੇ ਦਿਆਂਗੇ ਆਪਾਂ। ਸੀਲ ਠੰਡੀ ਵੇਖ ਲਓ ਕਿੱਦਾਂ ਦੀ।
ਠੀਕ ਆ।
ਥਣ ਥੁਣ ਵੇਖ ਲੈ ਲਓ।
ਇਸ ਤੋਂ ਬਾਅਦ ਵੀਰ ਫਿਰ ਕਿਹੜਾ ਪਸ਼ੂ ਆਪਣੇ ਕੋਲ?
ਆ ਪ੍ਰਧਾਨ ਨੀਲੀ ਦਾ ਕੱਟਾ ਹੈਗਾ ਜੀ।
ਅੱਛਾ ਜੀ, ਨੀਲੀ ਰਾਵੀ ਦਾ ਇੱਕ ਕੱਟਾ ਜਿਹੜਾ ਵੀਰੋ ਇਹ ਵੀ ਵਿਕਾਊ ਆ, ਠੀਕ ਆ। ਤੇ ਉਮਰ ਕਿੰਨੀ ਕਹਿੰਦੀ?
ਇਹ ਸੰਧੂ ਸਾਹਿਬ 1 ਸਾਲ ਦੇ 3 ਕੁ ਮਹੀਨਿਆਂ ਦਾ ਜੀ।
1 ਸਾਲ 3 ਮਹੀਨੇ ਦੀ ਉਮਰ ਆ, ਠੀਕ ਆ ਜੀ। ਸਵਾ ਕੁ ਸਾਲ ਦਾ ਤੁਸੀਂ ਮੰਨ ਲਓ, ਸਵਾ ਕੁ ਸਾਲ ਜਿਹੜੀ ਉਮਰ ਆ ਇਸ ਕੱਟੇ ਦੀ। ਤੇ ਆਹ ਮੂੰਹ ਮੱਥੇ ਤੋਂ ਵੇਖ ਸਕਦੇ ਹੋ ਜੀ।
15 ਕੁ ਮਹੀਨਿਆਂ ਦਾ ਸਾਰਾ ਜੀ।
15 ਮਹੀਨੇ, ਠੀਕ ਆ।
ਹਾਂਜੀ।
ਆਹ ਮੂੰਹ ਮੱਥਾ ਜਾਂ ਫੇਸ ਕੁਆਲਿਟੀ ਜੇ, ਸਿੰਗਾਂ ਸੁੰਗਾਂ ਦੀ ਬਣਤਰ ਵੇਖ ਲਓ ਜੀ। ਤੇ ਮਗਰਲੇ ਪੈਰ ਧੋਤੇ ਆ, ਠੀਕ ਆ ਜੀ। ਅਗਲੇ ਵੀ ਧੋਤੇ ਆ, ਮਗਰਲੇ ਵੀ ਧੋਤੇ ਆ।
ਆਹ ਨੀਲੀ ਦਾ ਪਿਓਰ ਅੱਖਾਂ ਅੱਖਾਂ ਵੇਖ ਲਓ।
ਅੱਖ ਉੱਖ ਬਿੱਲੀ ਹੈ।
ਆਹ ਸਿੰਗ ਤੇ ਵੀ ਨਿਸ਼ਾਨ ਹੈਗਾ ਜੋ, ਸਿੰਗ ਵੀ ਚਿੱਟਾ ਚੱਕ ਵੇਖ ਲਓ।
ਹਾਂ ਲੈ, ਅੱਜ ਤਾਂ ਹੈਪੀ ਪੂਰੇ ਕਰੈਕਟਰ ਪੂਰੀ ਮਾਰਕਿੰਗ ਗਿਣਾਈ ਆਉਂਦਾ ਹੈ।
ਤੇ ਹੋਰ
ਆਂਦਾ ਵੀ ਆਹ ਨੀਲੀ ਰਾਵੀ ਦੇ ਫੰਕਸ਼ਨ ਹੈ, ਠੀਕ ਹੈ।
ਤੇ ਹੋਰ
ਫੈਸ਼ਨ ਫੂਸ਼ਨ ਕੱਟੇ ਦਾ ਪੂਰਾ ਹੈ।
ਤੇ ਹੋਰ ਜੀ, ਇਹ ਤਾਂ ਨਵਾ ਧਵਾਇਆ ਨੀ ਰਾਤ ਤੇ ਮੈਂ ਕਿਹਾ ਚੱਲ ਪਾ ਦੇਂਗੇ, ਤੇ ਮੈਂ ਤੇਲ ਤੂਲ ਲੱਗਾ ਤੇ ਕੱਟਾ ਹੀ ਹੋਰ ਤਾਂ ਹੋਰ ਨਿੱਕੇ ਨਿੱਕੇ ਕਰਦੇ ਨੇ ਇਹਦੇ ਫੋਨ ਤੇ।
ਲੈ ਲੈ,
ਟੈਕਸੀ ਵਾਲੇ ਵੇਖ ਲਓ ਤੇ ਕਿੱਡੇ ਤਗੜੇ।
ਹਾਂ।
ਹਾਂ,
ਤੇ ਆਹ ਸਿੰਗਾਂ ਦੀ ਬਣਤਰ ਹੈ ਭਰਾਵੋ। ਸਵਾ ਸਾਲ 15 ਕੁ ਮਹੀਨੇ ਦਾ ਜਿਹੜਾ ਕੱਟਾ ਹੈਗਾ ਵੀਰ ਦੇ ਕੋਲ। ਹੈਪੀ ਭਰਾ, ਕਿੰਨੇ ਕੁ ਦਾ ਦੇਣ ਲੈਣ ਫਿਰ ਇਹਦਾ?
ਇਸ ਤੋਂ ਤਾਂ 10,000 ਦਾ ਦੇਣਾ ਆਪਾਂ।
ਹੈਂ, 10,000 ਦਾ।
10,000 ਦਾ। ਹਾਂ, ਦੇਣਾ ਉਹਨੂੰ ਜਿਹੜਾ ਘਰ ਰੱਖਣਾ, 2 ਨੰਬਰ ਵਾਲਾ ਵੀਰ ਨਾਲ ਫੋਨ ਲਾ ਦੇ ਕਦੇ।
ਅੱਛਾ ਅੱਛਾ,
ਹਾਂਜੀ, ਦੇਣਾ ਉਹਨੂੰ ਜਿਹਨੂੰ ਸ਼ੌਂਕ ਸ਼ੌਂਕ ਰੱਖਣਾ ਉੱਥੇ ਨਾ ਵੀ ਕੋਈ ਆਪਾਂ ਨੂੰ ਚੱਕਰ ਕੋਈ ਨਹੀਂ ਜੀ।
ਠੀਕ ਹੈ ਠੀਕ ਹੈ ਠੀਕ ਹੈ। 10,000 ਦੇ ਵਿੱਚ ਹੋ ਜੂਗੀ ਛੋਟ ਛੱਪਾ?
ਸ਼ੋਰ ਸੱਪਾ ਹੋ ਕੋਈ ਗੱਲ ਨੀ, ਪਰ ਕਿਰਾਇਆ ਕੁਰਾਇਆ ਨਹੀਂ ਜੋ ਇਹਦੇ 'ਚ ਕੋਈ ਵੀ, ਇਹਦੇ 'ਚ ਨਹੀਂ ਕਿਰਾਇਆ ਕੁਰਾਇਆ ਕੋਈ ਵੀ।
ਹੈਂ, ਇਹ ਨਹੀਂ ਕਿਤੇ ਨਾ ਇਹ ਗੋਬਿੰਦਗੜ੍ਹ ਮੰਗਾ ਲੈਣਾ ਤੇ ਬਾਅਦ ਚ 10,000 ਰੁਪਇਆ ਕਿਰਾਏ ਦਾ ਲੱਗ ਜੇ, ਇਹ ਉੱਥੇ ਜਾ ਕੇ ਸੋਚੀ, ਇਹ ਉੱਥੇ ਜਾ ਕੇ ਵੇਖੀਏ ਵੀ ਇਹਦਾ ਕਿਰਾਇਆ ਲੱਗ ਗਿਆ 10,000।
ਆਹੋ, ਉਹਨਾਂ ਦੇ 7-8 ਹਜ਼ਾਰ ਤੇ ਗੱਡੀ ਵਾਲੇ ਲੈ ਲੈ। ਹਾਂ, ਕੱਟਾ ਫਰੀ ਰਹਿ ਜਾਣਾ, ਇਹਦੇ 'ਚ ਕੋਈ ਕਿਰਾਇਆ ਨਹੀਂ ਜੋ, 200 ਰੁਪਿਆ ਛੋੜ ਵੀ ਮਾਨਤਾਨ ਵੀ ਕਰਾਂਗੇ ਕਿੱਦਾਂ ਵੀਰ
ਕਟਾ ਫਰੀ ਰਹਿ ਗਿਆ ਜੋ।
ਲੈ ਵੀ ਦੋਸਤੋ, ਇਹਦੀ ਕੋਈ ਹੋਮ ਡਿਲੀਵਰੀ ਨਹੀਂ ਹੈਂ।
ਦਾ ਇਹਦਾ। ਇਹਦੀ ਕੋਈ ਡਿਲੀਵਰੀ ਨਹੀਂ ਜੋ। ਹਾਂ,
ਲੈ ਵੀ। ਤੇ ਹੈਪੀ ਬਾਈ ਬੋਲ ਕੇ ਨੰਬਰ ਆਪਣੇ ਸੰਪਰਕ।
ਫੋਨ ਨੰਬਰ ਹੈਗਾ ਮੇਰਾ ਭਾਜੀ 8146377572, 9465533237। ਪਿੰਡ ਆਪਣਾ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ।
ਠੀਕ ਹੈ ਜੀ। ਠੀਕ, ਮਿਲਦੇ ਆ ਦੋਸਤੋ।
ਉਹਦਾ ਬੱਚਾ ਮਰ ਗਿਆ ਨਹੀਂ ਕਿ ਠੰਡੀ ਸੀ ਲੈ ਕਰਮਾਂ ਵਾਲੀ।
ਠੀਕ ਹੈ ਜੀ, ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।